ਸਮਾਣਾ ਦਾ ਪਿੰਡ ਹੈ ਦੁੱਲੜ। ਦੁੱਲੜ ਦਾ ਜਿਹੜਾ ਸਰਕਾਰੀ ਐਲੀਮੈਂਟਰੀ ਸਕੂਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਰਕਾਰੀ ਐਲੀਮੈਂਟਰੀ ਸਕੂਲ ਦੇ ਬਾਹਰ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਮੁੱਦਾ ਹੈ ਵੀ ਸਕੂਲ ਦੇ ਵਿੱਚ ਅਧਿਆਪਕ ਇੱਕ ਹੈ, ਬੱਚੇ 70 72 ਹੈ ਔਰ ਸਕੂਲ ਦੀ ਹਾਲਤ ਮਾੜੀ ਹੋ ਰਹੀ ਹੈ ਔਰ ਜਿਸ ਨੂੰ ਲੈ ਕੇ ਪਿੰਡ ਵਾਸੀ ਜ਼ਿਲ੍ਹਾ ਸਿੱਖਿਆ ਅਫਸਰ ਮੋਹਾਲੀ ਤੱਕ ਜਾ ਕੇ ਉੱਚ ਅਧਿਕਾਰੀਆਂ ਨੂੰ ਮਿਲ ਚੁੱਕੇ ਹੈ, ਲੇਕਿਨ ਅਧਿਆਪਕ ਕੀ ਨਿਯੁਕਤੀ ਨਾ ਹੋਣ ਕਰਕੇ ਹੁਣ ਇਹਨਾਂ ਦਾ ਗੁੱਸਾ ਵੱਧ ਗਿਆ ਹੈ। ਇਹਨਾਂ ਨੇ ਸਕੂਲ ਨੂੰ ਜੰਦਰਾ ਲਾਤਾ ਹੈ। ਬੱਚਿਆਂ ਦਾ ਤਾਲਮੇਲ ਅਧਿਆਪਕ ਨਾਲ ਨਹੀਂ ਬਣ ਸਕਦਾ। ਕੋਈ ਇੱਕ ਦਿਨ ਆ ਗਿਆ, 4 ਦਿਨ ਬਾਅਦ ਦੂਜਾ ਟੀਚਰ ਆ ਗਿਆ, ਇਸ ਤਰ੍ਹਾਂ ਤੋਂ ਬੱਚੇ ਕੀ ਪੜ੍ਹਾਈ ਪ੍ਰਭਾਵਿਤ ਹੁੰਦੀ ਹੈ। ਲਗਾਤਾਰ ਤਿੰਨ ਅਧਿਆਪਕਾਂ ਦੀ ਮੰਗ ਪਿੰਡ ਵਾਸੀਆਂ ਵੱਲੋਂ ਕੀਤੀ ਜਾ ਰਹੀ, ਨਹੀਂ ਤਾਂ ਜਦੋਂ ਤੱਕ ਜੰਦਰਾ ਸਕੂਲ ਨੂੰ ਲਾ ਦਿੱਤਾ ਗਿਆ ਹੈ। ਸਿੱਖਿਆ ਅਧਿਕਾਰੀ ਕਦੋਂ ਇਸ ਜੰਦਰਾ ਨੂੰ ਖੁਲਵਾਉਂਦੇ, ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਵਿਦਿਆਰਥੀਆਂ ਦੀ ਪੜ੍ਹਾਈ ਇਸ ਟਾਈਮ ਪ੍ਰੀਖਿਆ ਕੇ ਦਿਨ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ ਔਰ ਅਧਿਆਪਕਾਂ ਦੀ ਨਿਯੁਕਤੀ ਜਲਦੀ ਤੋਂ ਜਲਦੀ ਸਿੱਖਿਆ ਵਿਭਾਗ ਕਰੇ, ਲੇਕਿਨ ਕਦੋਂ ਕਰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਇਨ ਲੋਕਾਂ ਨਾਲ ਗੱਲਬਾਤ ਵੀ ਕਰਦੇ ਹਾਂ। ਇੱਥੇ ਭੈਣਾਂ ਵੀ ਖੜੀਆਂ ਹੈ, ਇਨ ਬੀਬੀਆਂ ਦੇ ਬੱਚੇ ਵੀ ਸਕੂਲ 'ਚ ਪੜ੍ਹਦੇ ਹੈ, ਇਹਨਾਂ ਨੂੰ ਕੀ ਮੁਸ਼ਕਿਲ ਆ ਰਹੀ ਹੈ?
ਮਨਜੀਤ ਬੇਗਮ ਜੀ।
ਹਾਂ ਮਨਜੀਤ ਜੀ, ਕੀ ਬੱਚਿਆਂ ਨੂੰ ਮੁਸ਼ਕਿਲ ਆ ਰਹੀ ਹੈ ਇਸ ਟਾਈਮ ਮੇਨ?
ਪੜ੍ਹ ਨਹੀਂ ਰਹੇ ਜੀ ਜਵਾਕ, ਪੜ੍ਹਾਈ ਨਹੀਂ ਹੋ ਰਹੀ ਚੰਗੀ ਤਰ੍ਹਾਂ।
ਕਾਰਨ?
ਟੀਚਰ ਨਹੀਂ ਹੈਗਾ ਜੀ, ਟੀਚਰ ਆਉਣਾ ਚਾਹੀਦਾ ਜੀ।
ਕਿੰਨੇ ਟੀਚਰ ਹੋਣੇ ਚਾਹੀਦੇ ਉਰੇ?
ਤਿੰਨ ਹੋਣੇ ਚਾਹੀਦੇ ਨੇ ਜੀ।
ਤਿੰਨ ਟੀਚਰ। ਕਿੰਨੇ ਕੁ ਬੱਚੇ, ਤੁਹਾਡੇ ਕਿੰਨੇ ਬੱਚੇ ਪੜ੍ਹਦੇ ਆ ਇੱਥੇ?
ਸਾਡੇ ਜੀ ਦੋ ਪੜ੍ਹਦੇ ਨੇ, ਇੱਕ ਮੁੰਡਾ ਜੀ, ਇੱਕ ਗੁੱਡੀ ਆ।
ਹਾਂ, ਤੁਹਾਡਾ ਕੀ ਨਾਮ ਹੈ ਜੀ?
ਮੇਰੀ ਸ਼ਹਿਨਾਜ਼ ਬੇਗਮ ਹੈ।
ਸਹਿਨਾਜ਼। ਤੁਹਾਡਾ ਬੱਚਾ ਵੀ ਇੱਥੇ ਪੜ੍ਹਦੇ ਹੈ?
ਹਾਂਜੀ, ਮੇਰੀ ਗੁੜੀਆ ਪੜ੍ਹਦੀ ਹੈ ਜੀ ਉਰੇ।
ਤੇ ਤੁਹਾਨੂੰ ਵੀ ਮੁਸ਼ਕਿਲ ਆ ਰਹੀ ਹੈ?
ਹਾਂਜੀ, ਬੱਚਿਆਂ ਦੀ ਪੜ੍ਹਾਈ ਨਹੀਂ ਹੋ ਰਹੀ ਜੀ ਜਮਾਂ ਵੀ।
ਬੱਚਿਆਂ ਕੀ ਪੜ੍ਹਾਈ ਨਹੀਂ ਹੋ ਰਹੀ, ਬੱਚੇ ਪ੍ਰਭਾਵਿਤ ਹੈ ਪੜ੍ਹਾਈ ਅਧਿਆਪਕ ਨਾ ਹੋਣ ਕਰਕੇ। ਗੱਲਬਾਤ ਹੈ।
ਸਭ ਤੋਂ ਪਹਿਲਾਂ ਅਸੀਂ ਇੱਥੇ ਬਲਾਕ ਸਿੱਖਿਆ ਅਫਸਰ ਨੂੰ ਮਿਲੇ, ਉਸ ਤੋਂ ਬਾਅਦ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਮਿਲੇ ਤੇ ਮੋਹਾਲੀ ਬੋਰਡ ਤੇ ਜਾ ਕੇ ਜਿਹੜਾ ਅਪਰੋਚ ਕੀਤਾ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਇਸ ਤੋਂ ਥੱਕ ਹਾਰ ਕੇ ਪਿੰਡ ਵਾਸੀਆਂ ਦੇ ਨਾਲ ਰਲ ਕੇ ਜਿਹੜਾ ਇੱਥੇ ਅਸੀਂ ਅੱਜ ਦਰਵਾਜ਼ੇ ਨੂੰ ਲੋਕ ਲਾਇਆ। ਦੂਸਰਾ, ਅਸੀਂ ਕੱਲ੍ਹ ਦਾ ਪ੍ਰੈਸ ਨੋਟ ਵੀ ਦਿੱਤੇ, ਖਬਰਾਂ ਵੀ ਲੱਗੀਆਂ, ਪਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਆਣ ਕੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰੀ ਵੀ ਤੁਸੀਂ ਕਿਉਂ ਗੇਟ ਲਾਇਆ। ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਸਿੱਖਿਆ ਵਿੱਚ ਕ੍ਰਾਂਤੀ ਲਿਆਉਣ ਦੇ ਜਿਹੜੀ ਦਾਅਵੇ ਕਰ ਰਹੀ ਆ, ਦੂਸਰਾ ਜੇ ਪਿੰਡਾਂ ਦੇ ਗਰਾਊਂਡ ਤੇ ਜਾ ਕੇ ਦੇਖੀਏ, ਪਿੰਡਾਂ ਦੇ ਸਕੂਲਾਂ ਦੇ ਵਿੱਚ, ਤਾਂ ਪੰਜਾਬ ਦੇ ਕਿਸੇ ਵੀ ਸਕੂਲ ਦੇ ਵਿੱਚ ਅਸਾਮੀਆਂ ਨਹੀਂ ਪੂਰੀਆਂ। ਕਿਤੇ ਪੀਐਨ ਨਹੀਂ ਹੈਗਾ, ਕਿਤੇ ਜਿਹੜਾ ਕਲਰਕ ਨਹੀਂ ਹੈਗਾ, ਕਿਤੇ ਬੱਚਿਆਂ ਲਈ ਜਿਹੜਾ ਹਿੰਦੀ ਪੜਾਉਂਦਾ ਉਹੀ ਮਾਸਟਰ ਜਿਹੜਾ ਬੱਚਿਆਂ ਨੂੰ ਪੰਜਾਬੀ ਪੜਾਉਂਦਾ।
ਸਰਕਾਰੀ ਸਕੂਲਾਂ 'ਚ ਮੁੱਢਲੀ ਸੁਵਿਧਾਵਾਂ ਤੱਕ ਨਹੀਂ ਹੈ, ਪੀਐਨ ਨਹੀਂ ਹੈ, ਕਲਰਕ ਨਹੀਂ ਹੈ, ਕਿਸ ਤਰ੍ਹਾਂ ਕੰਮ ਸਕੂਲਾਂ 'ਚ ਚੱਲਦੇ ਹੋਣੇ? ਸਿੱਖਿਆ ਕੇ ਦਾਅਵੇ ਤੇ ਕਰ ਰਹੀ ਹੈ ਸਰਕਾਰ।
ਹਾਲਾਤ ਤਾਂ ਸਾਡੇ ਬੱਚਿਆਂ ਦੇ ਪਿੰਡ ਦੇ ਸਕੂਲ ਦੇ ਵਿੱਚ ਬਹੁਤ ਨਾਜ਼ੁਕ ਚੱਲੇ ਹੋਏ ਨੇ ਜੀ। ਕਿਉਂ ਜਿਹੜੇ ਸਕੂਲ ਗਰੀਬ ਘਰਾਂ ਦੇ ਬੱਚੇ ਨੇ ਜਿਹੜੇ ਪੜ੍ਹਦੇ ਨੇ, ਉਹ ਦਿਹਾੜੀ ਕਰਕੇ ਵਿਚਾਰੇ ਆ ਪ੍ਰਾਈਵੇਟ ਸਕੂਲ 'ਚ ਨਹੀਂ ਪੜ੍ਹਾ ਸਕਦੇ। ਜੋ ਪਿੰਡ ਦਾ ਸਕੂਲ ਹੈ ਸਰਕਾਰੀ, ਭਗਵੰਤ ਮਾਨ ਦੇ ਤਹਿਤ ਵੀ ਬੱਚੇ ਆਪਣੇ ਸਕੂਲ ਸਰਕਾਰੀ ਨੇ ਜਿਹੜੇ, ਉਹ ਤੁਹਾਨੂੰ ਮਾਡਲ ਟਾਈਪ ਦੇ ਬਣਾ ਕੇ ਦੇਵਾਂਗੇ। ਸਾਡੇ ਪਿੰਡ ਦਾ ਮਾਡਲ ਸਕੂਲ ਅੱਜ ਦੇਖ ਰਹੇ ਹੋ ਤੁਸੀਂ ਇੱਥੇ ਆ ਕੇ, ਜਿੰਨਾ ਅਸੀਂ ਗੇਟ ਤੇ ਤਾਲਾ ਲਾਇਆ। ਅਸੀਂ ਘੱਟੋ ਘੱਟ 5-6 ਵਾਰੀ ਅਫਸਰਾਂ ਨੂੰ ਅਧਿਆਪਕਾਂ ਦੇ ਜਿਹੜੇ ਮਤਲਬ ਉੱਪਰਲੇ ਨੇ ਅਧਿਕਾਰੀ ਨੇ, ਉਹਨਾਂ ਨੂੰ ਮਿਲ ਚੁੱਕੇ, ਪਰ ਸਾਨੂੰ ਉੱਥੋਂ ਕਹਿ ਦਿੰਦੇ ਨੇ ਵੀ ਇੱਕ ਹਫ਼ਤੇ ਬਾਅਦ ਟੀਚਰ ਬਦਲੀ ਕਰ ਦਿਆ ਕਰਾਂਗੇ, ਜਦੋਂ ਕਿ ਇੱਕ ਹਫ਼ਤੇ ਬਾਅਦ ਟੀਚਰ ਨੇ ਕੁਝ ਹੋਰ ਪੜ੍ਹਾਉਣਾ ਹੁੰਦਾ, ਦੂਜੇ ਟੀਚਰ ਨੇ ਆ ਕੇ ਕੁਝ ਹੋਰ ਪੜ੍ਹਾਉਣਾ ਹੁੰਦਾ। ਬੱਚੇ ਦਾ ਤਾਲਮੇਲ ਪੜ੍ਹਾਈ 'ਚ ਨਹੀਂ ਬਣਦਾ, ਨਾ ਟੀਚਰ ਦਾ ਬਣਦਾ।
ਅਰਮਾਨ ਸਿੰਘ।
ਹਾਂ, ਕਿਹੜੀ ਕਲਾਸ 'ਚ ਹੋ?
5th class.
Fifth 'ਚ।
ਸਾਡੇ ਸਕੂਲ ਵਿੱਚ ਇੱਕ ਹੀ ਟੀਚਰ ਹੈ, ਇੱਕ ਸਾਲ ਤੋਂ ਕੋਈ ਟੀਚਰ ਨਹੀਂ ਆਇਆ ਸਾਡੇ ਸਕੂਲ ਵਿੱਚ।
ਤੇ ਤੁਹਾਡੀ ਪੜ੍ਹਾਈ ਕਿਵੇਂ ਹੋ ਰਹੀ ਹੈ? ਮੁਸ਼ਕਿਲ ਹੈ?
ਸਾਡੀ ਪੜ੍ਹਾਈ ਮੁਸ਼ਕਿਲ ਹੋ ਰਹੀ ਹੈ ਬਹੁਤ।
ਕਿੰਨੇ ਹੋਣੇ ਚਾਹੀਦੇ?
ਬਸ। ਤਿੰਨ ਹੋਣੇ ਚਾਹੀਦੇ ਨੇ।
ਬਲਿੰਦਰ ਸਿੰਘ ਨੇ।
ਕਿੱਥੇ ਡਿਊਟੀ ਤੁਹਾਡੀ?
ਦੁੱਲੜ ਜੀ, 65 ਹੈ ਜੀ।
65। ਟੀਚਰ ਕਿੰਨੇ ਹੈ?
ਮੈਂ ਇਕੱਲਾ ਹੀ ਹਾਂ, ਸਿੰਗਲ ਹਾਂ ਜੀ।
ਇਕੱਲੇ ਹੀ ਹੋ? ਕਿੰਨੇ ਟੀਚਰ ਹੋਣੇ ਚਾਹੀਦੇ?
ਵੈਸੇ ਰੂਲ ਤਾਂ ਤੇ ਇੱਕ ਤਾਂ ਐਸਟੀ ਦੀ ਪੋਸਟ ਹੈ ਜੀ, ਇੱਕ ਤਿੰਨ ਟੀਚਰ ਹੋਣੇ ਚਾਹੀਦੇ ਆ।
ਹੈਂ? ਤਾਂ ਆ ਨਹੀਂ ਰਿਹਾ ਕੋਈ? ਆਇਆ ਨਹੀਂ ਕੋਈ?
ਹੁਣ ਤੱਕ ਤਾਂ ਨਹੀਂ ਆਇਆ ਜੀ।
ਤੇ ਪੀਐਨ ਹੈ ਇੱਥੇ?
ਪੀਐਨ ਨਹੀਂ ਹੈ ਜੀ।
ਕਲਰਕ?
ਕਲਰਕ ਨਹੀਂ ਹੈ ਜੀ, ਦੋ ਖਾਣਾ ਬਣਾਉਣ ਵਾਲੇ ਹੈ ਜੀ।
ਬਸ ਉਹੀ ਕੁੱਕ ਹੈ ਬਸ।
ਹਾਂਜੀ।
ਤਾਂ ਫਿਰ ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ? ਇਹ ਜੰਦਾ ਲੱਗਿਆ ਹੁਣ ਸਕੂਲ ਨੂੰ।
ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.